ਕਿਹਦੇ ਨਾਂ ਤੇ ਤੁਹਾਡਾ ਮੀਟਰ, ਮੈਂ ਸੁਣਿਆ ਤੁਸੀਂ ਲਾਉਂਦੇ ਹੀਟਰ।
ਬੱਲੇ।
ਕਿਹਦੇ ਨਾਂ ਤੇ ਤੁਹਾਡਾ ਮੀਟਰ, ਮੈਂ ਸੁਣਿਆ ਤੁਸੀਂ ਲਾਉਂਦੇ ਹੀਟਰ। ਆ ਗਏ ਉੱਤੋਂ ਆਰਡਰ, ਹੁਣੇ ਕਨੈਕਸ਼ਨ ਕੱਟਾਂਗੇ। ਜੇ ਕੱਲ੍ਹ ਤੱਕ ਨਾ ਬਿੱਲ ਭਰਿਆ ਨੀ ਤੁਹਾਡਾ ਮੀਟਰ ਪੱਟਾਂਗੇ। ਕੱਲ੍ਹ ਤੱਕ ਨਾ ਬਿੱਲ ਭਰਿਆ ਨੀ ਤੁਹਾਡਾ ਮੀਟਰ ਪੱਟਾਂਗੇ।
ਨਜ਼ਾਰਾ ਲਿਆਤਾ ਮਾਣਕਾ।
ਬੈਠ ਜਾਓ ਜੀ, ਦੁੱਧ ਲਿਆਵਾਂ ਜਾਂ ਫਿਰ ਦੋ ਘੁੱਟ ਦਾਰੂ ਲਿਆਵਾਂ? ਉਹਨਾਂ ਨੂੰ ਪਤਾ ਹੁੰਦਾ ਵੀ ਕਿੱਥੇ ਕਿੱਥੇ ਕੁੰਡੀ ਲੱਗਦੀ ਆ, ਪੰਜਾਹ ਕੁ ਰੁਪਏ ਲੈ ਕੇ ਮੁੜ ਜਾਂਦੇ ਆ।
ਹਾਂ।
ਤੇ ਇਹਨੂੰ ਪਤਾ ਲੱਗ ਗਿਆ ਵੀ ਪਊਆ ਲੈ ਕੇ ਮੁੜ ਹੀ ਜਾਣਾ, ਇਹਨਾਂ ਨੇ ਕਿਹੜਾ ਪੈਸੇ ਲੈਣੇ ਆ।
ਹਾਂ।
ਬੈਠ ਜਾਓ ਜੀ, ਦੁੱਧ ਲਿਆਵਾਂ ਜਾਂ ਫਿਰ ਦੋ ਘੁੱਟ ਦਾਰੂ ਲਿਆਵਾਂ? ਆ ਚੱਕ ਸੌ ਦਾ ਨੋਟ ਤੇ ਇਸ ਨੂੰ ਹੋਰ ਵੀ ਛੋੜ ਦਿਓ। ਕੱਢ ਪਲਾਸ ਜਵਾਨਾ ਵੇ ਇਸ ਨੂੰ ਪੱਕਾ ਹੀ ਜੋੜ ਦਿਓ। ਕੱਢ ਪਲਾਸ ਜਵਾਨਾ ਵੇ ਇਸ ਨੂੰ ਪੱਕਾ ਹੀ ਜੋੜ ਦਿਓ।
ਬੱਲੇ।
ਬੜੀ ਸਖਤ ਡਿਊਟੀ ਲੱਗੀ ਆ, ਮੈਂ ਮੀਟਰ ਤੁਹਾਡਾ ਛੱਡਣਾ ਨਹੀਂ। ਮੈਂ ਗੌਰਮਿੰਟ ਦਾ ਨੌਕਰ ਹਾਂ, ਮੈਂ ਪੈਸੇ ਖਾਣਾ ਵੱਜਣਾ ਨਹੀਂ। ਬੜੀ ਸਖਤ ਡਿਊਟੀ ਲੱਗੀ ਆ, ਮੈਂ ਮੀਟਰ ਤੁਹਾਡਾ ਛੱਡਣਾ ਨਹੀਂ। ਮੈਂ ਗੌਰਮਿੰਟ ਦਾ ਨੌਕਰ ਹਾਂ, ਮੈਂ ਰਿਸ਼ਵਤ ਖਾਣਾ ਵੱਜਣਾ ਨਹੀਂ। ਅਸੀਂ ਰਹਿੰਦੇ ਸੁਲ੍ਹਾ ਸਫਾਈਆਂ ਤੇ, ਨਾਲ ਇਹੋ ਜਿਹੀਆਂ ਟਰਾਈਆਂ ਤੇ। ਅਸੀਂ ਰਹਿੰਦੇ ਸੁਲ੍ਹਾ ਸਫਾਈਆਂ ਤੇ, ਨਾਲ ਇਹੋ ਜਿਹੀਆਂ ਟਰਾਈਆਂ ਤੇ। ਨਹੀਂ ਮਿਲਣੀ ਹਵਾ ਫਰਾਟੇ ਦੀ, ਹੱਥ ਵੇਖੀਂ ਜੱਟਾਂ ਦੇ। ਜੇ ਕੱਲ੍ਹ ਤੱਕ ਨਾ ਬਿੱਲ ਭਰਿਆ ਨੀ ਤੁਹਾਡਾ ਮੀਟਰ ਪੱਟਾਂਗੇ। ਕੱਲ੍ਹ ਤੱਕ ਨਾ ਬਿੱਲ ਭਰਿਆ ਨੀ ਤੁਹਾਡਾ।